ਕੰਪਨੀਆਂ ਕਈ ਨੇ, ਪਰ ਪਿੰਡਾਂ ਦੇ ਪਿੰਡ ਜਿਹੜੇ ਅੱਜ BSNL ਨੂੰ ਜਿਹੜਾ ਚੂਜ਼ ਕਰਦੇ ਪਏ ਨੇ। ਤੁਹਾਡੀ ਕੰਪਨੀ ਵੱਲੋਂ ਕਿਹੜੇ ਇਦਾਂ ਦੇ ਵਧੀਆ ਜਿਹੜੇ ਆ ਸਰਵਿਸ ਦਿੱਤੀ ਜਾ ਰਹੀ ਹੈ ਜਾਂ ਵਧੀਆ ਪੈਕੇਜ ਦਿੱਤੇ ਜਾ ਰਹੇ, ਜਿਹੜਾ ਲੋਕ ਤੁਹਾਨੂੰ ਜਿਹੜਾ ਕਹਿੰਦੇ ਵੀ BSNL ਦਾ ਕਨੈਕਸ਼ਨ ਲੈ ਲੈਂਦੇ ਆ, ਪਰ ਨੈਟਵਰਕ ਦੀ ਜਿਹੜੀ ਹੈ ਕਾਫੀ ਪ੍ਰੋਬਲਮ ਹੁੰਦੀ ਆ, ਕਈ ਵਾਰੀ ਕਨੈਕਟੀਵਿਟੀ।
YouTube ਜੇ ਲਗਾਇਆ ਜਾਂ ਕੋਈ ਚੈਨਲ ਲਗਾਇਆ, ਕਿਤੇ ਬਫਰਿੰਗ ਨਹੀਂ ਮਿਲਦੀ। It means ਜਿਹੜੀ 4G ਦੀ ਸਪੀਡ ਆ, ਉਹ ਕਾਫੀ ਅੱਛੀ ਹੈ। ਲੋਕਾਂ 'ਚ ਥੋੜਾ ਧਾਰਨਾ ਬਣੀ ਦੀ ਹੈ ਵੀ ਸਰਕਾਰ ਜਿਹੜੀ ਹੈ ਉਹ ਇੰਨਾ ਐਫੀਸ਼ੀਐਂਟਲੀ ਨਹੀਂ ਕਰਦੀ, ਪ੍ਰਾਈਵੇਟ ਜ਼ਿਆਦਾ ਐਫੀਸ਼ੀਐਂਟ। ਐਕਚੁਅਲੀ ਪ੍ਰਾਈਵੇਟ ਦੀ ਮਾਰਕੀਟਿੰਗ ਟ੍ਰੈਂਡ ਇਦਾਂ ਦਾ ਹੁੰਦਾ ਕਿ ਲੋਕਾਂ 'ਚ ਇਮੇਜ ਬਣ ਜਾਂਦੀ ਹੈ।
ਅਗਰ ਕਿਸੇ ਨੇ ਆਪਣੇ ਪਿੰਡ ਨੂੰ ਪੂਰੇ ਨੂੰ ਵਾਈਫਾਈ ਕਰਾਉਣਾ ਹੈ ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਕਰਨਾ ਪੈਂਦਾ ਆ? ਆਫਿਸ ਜਾਣਾ ਪੈਣਾ ਹੈ ਜਾਂ ਮਤਲਬ ਕਿਵੇਂ ਤੁਹਾਡੇ ਨਾਲ ਫੋਨ ਦੇ ਉੱਤੇ ਵੀ ਗੱਲ ਕਰ ਸਕਦੇ? ਕੰਪਨੀਆਂ ਕਈ ਨੇ, ਪਰ ਪਿੰਡਾਂ ਦੇ ਪਿੰਡ ਜਿਹੜੇ ਅੱਜ BSNL ਨੂੰ ਜਿਹੜਾ ਚੂਜ਼ ਕਰਦੇ ਪਏ ਨੇ, ਕਿਉਂ ਤੇ ਕੀ ਕਾਰਨ ਆ, ਉਹ ਵੀ ਜ਼ਰੂਰ ਪੁੱਛਾਂਗੇ। ਸਾਡੇ ਨਾਲ DGM ਸਾਹਿਬ ਜਿਹੜੇ ਨੇ BSNL Pathankot ਤੋਂ ਸਾਡੇ ਨਾਲ ਮੌਜੂਦ ਆ। ਜਨਾਬ, ਕੀ ਲੋਕਾਂ ਨੂੰ ਜਿਹੜਾ ਆ ਤੁਹਾਡੀ ਕੰਪਨੀ ਵੱਲੋਂ ਕਿਹੜੇ ਇਦਾਂ ਦੇ ਵਧੀਆ ਜਿਹੜੇ ਆ ਸਰਵਿਸ ਦਿੱਤੀ ਜਾ ਰਹੀ ਹੈ ਜਾਂ ਵਧੀਆ ਪੈਕੇਜ ਦਿੱਤੇ ਜਾ ਰਹੇ, ਜਿਹੜਾ ਲੋਕ ਤੁਹਾਨੂੰ ਜਿਹੜਾ ਚੂਜ਼ ਕਰਦੇ ਪਏ ਆ?
BSNL ਜਿਹੜੀ ਸਰਕਾਰੀ ਅਦਾਰਾ ਹੈ ਔਰ ਇਹਦੇ 'ਚ ਜਿਹੜੇ ਪਲਾਨਸ ਹੈਗੇ ਆ ਵਾਈਫਾਈ ਲਈ, ਉਹ ਬੜੇ ਲੋ ਕਾਸਟ ਤੋਂ ਸਟਾਰਟ ਹੋ ਜਾਂਦੇ ਆ। ਮਿਨੀਮਮ ਜੇ 499 ਪਲੱਸ ਟੈਕਸ, ਜੇ ਉਹ ਵਾਲਾ ਵੀ ਅਡਾਪਟ ਕਰੇ ਤੇ ਪੂਰੇ ਘਰ ਦੀ ਜਿਹੜੀ ਫੈਸਿਲਿਟੀ ਹੈ ਉਹ ਲੈ ਸਕਦਾ ਬੰਦਾ ਵਾਈਫਾਈ ਦੇ ਜ਼ਰੀਏ ਤੇ। ਪਰ ਸਾਡੀ ਕਮਿਟਮੈਂਟ ਹਮੇਸ਼ਾ ਟੁਵਰਡਸ ਦਾ ਕਸਟਮਰ ਰਹਿੰਦੀ ਹੈ। ਲੋਕ ਹਿੱਤ 'ਚ ਅਸੀਂ BSNL ਜਿਹੜਾ ਕੰਮ ਕਰਦਾ ਹੈ, ਆਪਣੇ ਪ੍ਰੋਫਿਟ ਨੂੰ ਅਲੱਗ ਰੱਖਦੇ ਹੋਏ ਸੋਸ਼ਲ ਲਾਇਬਿਲਿਟੀਜ਼ ਨੂੰ ਵੀ ਨਿਭਾਉਂਦਾ ਹੈ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ BSNL ਤੇ ਇਸੇ ਕਰਕੇ ਬਣਿਆ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਬਣਿਆ।
ਪਰ ਇੱਕ ਪ੍ਰੋਬਲਮ ਜਿਹੜੀ ਹੈ ਖਾਸੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ, ਲੋਕੀ ਕਹਿੰਦੇ ਵੀ BSNL ਦਾ ਕਨੈਕਸ਼ਨ ਲੈ ਲੈਂਦੇ ਆ, ਪਰ ਨੈਟਵਰਕ ਦੀ ਜਿਹੜੀ ਹੈ ਕਾਫੀ ਪ੍ਰੋਬਲਮ ਹੁੰਦੀ ਆ, ਕਈ ਵਾਰੀ ਕਨੈਕਟੀਵਿਟੀ ਨਹੀਂ ਹੁੰਦੀ ਹੈਗੀ ਤੇ ਕਾਲਸ ਵਗੈਰਾ ਜਿਹੜੀਆਂ ਉਹ ਨਹੀਂ ਹੁੰਦੀਆਂ ਹੈਗੀਆਂ। ਫਿਰ ਉਹ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ, ਕਿੱਦਾਂ ਠੀਕ ਕਰਦੇ ਹੋ?
ਦੇਖੋ ਜੀ, ਨੈਟਵਰਕ ਦੀ ਜਿਹੜੀ ਅਵੇਲੇਬਿਲਿਟੀ ਹੈਗੀ ਹੈ ਉਹ ਕਿਸੇ ਵੀ ਕੰਪਨੀ ਦੀ 100% ਕਦੀ ਵੀ ਨਹੀਂ ਹੋ ਸਕਦੀ, ਇਹ ਇੱਕ ਸੱਚ ਹੈ। ਇਸੇ ਤਰ੍ਹਾਂ BSNL ਵੀ 100% ਏਰੀਆ ਨਹੀਂ ਕਵਰ ਕਰ ਸਕਦਾ, ਲੇਕਿਨ ਸਾਡਾ ਜੇ ਆਲ ਓਵਰ ਪੰਜਾਬ ਜਾਂ ਆਲ ਓਵਰ ਡਿਸਟ੍ਰਿਕਟ ਦੇਖੀਏ ਜਾਂ ਈਵਨ ਆਲ ਓਵਰ ਇੰਡੀਆ ਦੇਖੀਏ, ਜਿਹੜੀ ਕਵਰੇਜ ਹੈਗੀ ਹੈ BSNL ਦੀ, ਉਹ ਬਾਕੀ ਸਾਰਿਆਂ ਨਾਲੋਂ ਜ਼ਿਆਦਾ ਅੱਛੀ ਹੈ, ਜ਼ਿਆਦਾ ਵਧੀਆ ਹੈ। ਬਾਕੀ ਸਾਡਾ BSNL ਸਵਦੇਸ਼ੀ ਹੈ ਪਿਓਰਲੀ। ਬਾਕੀ ਕੰਪਨੀਆਂ ਦੇ ਚਾਈਨੀਜ਼ ਜਾਂ ਹੋਰ ਕੰਪਨੀਆਂ ਦੇ ਮਟੀਰੀਅਲ ਲੱਗੇ ਦੇ ਆ। ਫੋਰ ਐਗਜ਼ਾਮਪਲ, ਜਿਹੜਾ 4G ਹੁਣ ਰੀਸੈਂਟਲੀ
ਰੂਟਰ, ਜਿਹਨੂੰ ਆਪਾਂ ਰੂਟਰ ਕਹਿ ਦਿੰਦੇ ਆ, ਰੂਟਰ ਕਹਿੰਦੇ ਨੇ।
BTS ਅਸੀਂ ਕਹਿੰਦੇ ਆ।
BTS।
ਜਿਹੜੇ ਟਾਵਰਾਂ ਤੇ ਲੱਗਦੇ ਆ, ਉਹ ਸਾਰਾ ਇਕਵਿਪਮੈਂਟ ਜਿਹੜਾ ਹੈਗਾ ਉਹ TCS company ਤੋਂ ਇੰਡੀਅਨ ਹੈ ਪੂਰਾ। ਤੇ ਉਸ ਕਰਕੇ ਵੀ ਸਾਡਾ ਡਿਲੇ ਵੀ ਹੈ ਥੋੜਾ। ਤੁਸੀਂ ਕਹਿ ਸਕਦੇ ਹੋ ਵੀ ਅਸੀਂ ਉਹਦੇ 'ਚ ਅਮੈਂਡਮੈਂਟ ਕਰੇ ਕਰਨੇ ਆ ਵਿੱਚ ਵਿੱਚ, ਅਸੀਂ ਜਿਹੜੇ ਉਹਦੇ 'ਚ ਲਗਾਉਂਦੇ ਹਾਂ, ਅਸੀਂ ਸੌਫਟਵੇਅਰ ਪਾਉਂਦੇ ਹਾਂ, ਉਹ 'ਚ ਚੇਂਜ ਕਰਦੇ ਰਹਿੰਦੇ ਹਾਂ ਔਰ ਇੰਪਰੂਵਮੈਂਟ ਲਈ ਅਸੀਂ ਕਰਦੇ ਰਹਿੰਦੇ
DGM ਸਾਹਿਬ, ਇੱਕ ਹੋਰ ਲੋਕਾਂ ਦੀ ਕੰਪਲੇਂਟ ਰਹਿੰਦੀ ਹੈ ਵੀ ਕਹਿੰਦੇ ਵੀ 5G ਤਾਂ ਭਾਵੇਂ ਆ ਗਿਆ BSNL ਦਾ ਚਾਹੇ ਜਾਂ ਆ ਰਿਹਾ ਆ, ਪਰ ਸਪੀਡ ਜਿਹੜੀ ਉਹ ਮੈਂ 3G ਵਰਗੀ ਆ, ਕੀ ਇਹ ਸਾਰੇ ਏਰੀਆ ਦੇ ਵਿੱਚ ਹੈਗੀ ਜਾਂ ਕੁਝ ਮਤਲਬ ਏਰੀਆਜ਼ ਦੇ ਵਿੱਚ ਹੈਗੀ ਆ ਤੁਹਾਨੂੰ?
ਹਾਂ। ਨਹੀਂ ਸਰ, ਮੈਂ ਇਸ ਨਾਲ ਇਤਫਾਕ ਨਹੀਂ ਰੱਖਦਾ। ਜੇ ਹੁਣ ਫੋਰ ਐਗਜ਼ਾਮਪਲ ਤੁਸੀਂ ਅਸੀਂ ਇੱਥੇ ਬੈਠੇ ਹਾਂ, ਜਦੋਂ ਇਹ ਚਾਲੂ ਹੁੰਦਾ ਵਾਈਫਾਈ ਜਾਂ ਮੋਬਾਈਲ ਨੈਟਵਰਕ, ਜਿੱਥੇ 4G ਦਾ ਨੈਟਵਰਕ ਮਿਲੇ ਕਰਦਾ, ਉੱਥੇ ਜੇ ਸਪੀਡ ਟੈਸਟ ਵੀ ਕਰੋ ਤੇ ਇੰਨੀ ਜ਼ਿਆਦਾ ਅੱਛੀ ਮਿਲਦੀ ਹੈ, ਮੈਨੂੰ ਤੇ ਕਿਤੇ ਵੀ ਬਫਰਿੰਗ ਨਹੀਂ ਮਿਲਦੀ। ਮੈਂ YouTube ਆਈ, ਮੈਂ ਪੂਰੇ ਆਪਣੇ ਘਰ ਤੋਂ ਲੈ ਕੇ ਆਫਿਸ, ਆਫਿਸ ਤੋਂ ਈਵਨ ਅੰਮ੍ਰਿਤਸਰ ਜਾਂਦੇ ਹਾਂ ਅਸੀਂ, ਚੰਡੀਗੜ੍ਹ ਜਾਂਦੇ ਹਾਂ, YouTube ਜੇ ਲਗਾਇਆ ਜਾਂ ਕੋਈ ਚੈਨਲ ਲਗਾਇਆ, ਕਿਤੇ ਬਫਰਿੰਗ ਨਹੀਂ ਮਿਲਦੀ। It means ਜਿਹੜੀ 4G ਦੀ ਸਪੀਡ ਆ, ਉਹ ਕਾਫੀ ਅੱਛੀ ਹੈਗੀ ਹੈ। ਲੋਕਾਂ 'ਚ ਥੋੜਾ ਧਾਰਨਾ ਬਣੀ ਦੀ ਹੈ ਵੀ ਸਰਕਾਰ ਜਿਹੜੀ ਆ ਉਹ ਇੰਨਾ ਐਫੀਸ਼ੀਐਂਟਲੀ ਨਹੀਂ ਕਰਦੀ, ਪ੍ਰਾਈਵੇਟ ਜ਼ਿਆਦਾ ਐਫੀਸ਼ੀਐਂਟ।
ਪੈਕੇਜ
ਐਕਚੁਅਲੀ ਪ੍ਰਾਈਵੇਟ ਦੀ ਮਾਰਕੀਟਿੰਗ ਟ੍ਰੈਂਡ ਇਦਾਂ ਦਾ ਹੁੰਦਾ ਕਿ ਲੋਕਾਂ 'ਚ ਇਮੇਜ ਬਣ ਜਾਂਦੀ ਹੈ ਕਿ ਉਹ ਜ਼ਿਆਦਾ ਅੱਛੇ ਹੈਗੇ।
ਅੱਛੀ ਮਾਰਕੀਟਿੰਗ ਆਪਣੀ ਉਸ ਤਰੀਕੇ ਨਾਲ ਕਰ ਦਿੰਦੇ ਆ ਵੀ ਲੋਕਾਂ ਤੱਕ ਮਤਲਬ ਵੀ ਉਹਦਾ ਨਾਮ ਬਣਾ ਲੇ।
ਹਾਂਜੀ।
ਇੱਕ ਪੈਕੇਜ ਜਿਹੜੇ ਕਿੱਥੋਂ ਸ਼ੁਰੂ ਹੋ ਜਾਂਦੇ ਆ ਤੁਹਾਡੇ? ਜੇ ਆਪਾਂ ਮਿਨੀਮਮ ਪੈਕੇਜ ਜਿਹੜਾ, ਜੇ ਘਰ ਦੇ ਵਿੱਚ ਕਿਸੇ ਨੇ ਵਾਈਫਾਈ ਲਾਉਣਾ ਵਾ ਤੇ ਮਿਨੀਮਮ ਪੈਕੇਜ ਕਿੱਥੋਂ ਸ਼ੁਰੂ ਹੋ ਜਾਂਦਾ?
ਵੈਸੇ 329 ਤੇ ਹੈ ਸਾਡਾ ਮਿਨੀਮਮ ਪੈਕੇਜ, ਲੇਕਿਨ ਜਿਹੜਾ ਅੱਛਾ ਪੈਕੇਜ ਮੈਂ ਸਮਝਦਾ ਉਹ 499, ਉਹਨਾਂ ਨਾਲ ਕਾਫੀ ਅੱਛੀ ਸਪੀਡ ਹੈ ਔਰ ਜ਼ਿਆਦਾ ਔਰ ਫ੍ਰੀ ਕਾਲ ਹੈ।
ਕਿੰਨੇ Mbps ਉਹਦੇ ਵਿੱਚ ਹੁੰਦੀ ਹੈ ਜੀ ਸਪੀਡ ਉਹਦੀ?
ਔਰ ਜੋ 100 Mbps ਹੈ।
100 Mbps ਹੁੰਦੀ ਹੈ।
ਪਰ ਇਹ ਮੋਰ ਦੈਨ ਸਫੀਸ਼ੀਐਂਟ ਹੈ। ਜੇ ਘਰ 'ਚ 10 ਮੋਬਾਈਲ ਹੈ, ਜੇ ਸਾਰੇ ਵੀ ਕਨੈਕਟਡ ਹੋਣ ਤੇ ਬਿਲਕੁਲ ਵੀ ਕਿਤੇ ਬਫਰਿੰਗ ਨਹੀਂ ਆਏਗੀ, ਇਹ ਮੈਂ ਦਾਅਵੇ ਨਾਲ ਕਹਾਂਗਾ।
ਅੱਛਾ ਜੀ, ਕਿਉਂਕਿ ਲੋਕ ਅੱਜ ਕੱਲ ਮੋਬਾਈਲ ਦੇ ਨਾਲ ਨਾਲ ਆਪਣੇ ਸਮਾਰਟ ਟੀਵੀ ਵੀ ਅਟੈਚ ਕਰ ਦਿੰਦੇ ਆ, ਹੋਰ ਗੈਜਟਸ ਵੀ ਜਿਹੜੇ ਆ ਨਾਲ ਅਟੈਚ ਕਰ ਦਿੰਦੇ ਆ, ਜਿੱਦਾਂ ਲੈਪਟਾਪ ਹੋ ਗਿਆ ਜਾਂ ਹੋਰ ਗੈਜਟ ਹੋ ਗਏ ਹਨਾ, ਕੈਮਰੇ ਹੋ ਗਏ।
ਹਾਂ, ਕਰ ਸਕਦੇ। ਕੈਮਰੇ ਹੋ ਗਏ, ਉਹ ਸਾਰੇ ਕਰ ਸਕਦੇ ਹੋ, ਬਿਲਕੁਲ ਵੀ ਕਿਤੇ ਰੁਕਾਵਟ ਨਹੀਂ ਆਏਗੀ।
ਹਾਂ ਹੂੰ
ਜੇ ਸਾਡੇ BSNL ਦਾ ਕੋਈ ਕਨੈਕਸ਼ਨ ਲੈਂਦਾ ਹੈ, ਕੈਮਰੇ ਹੋ ਗਏ, ਟੀਵੀ ਹੋ ਗਏ, ਈਵਨ ਹੁਣ ਤੇ ਪੇਡ ਚੈਨਲ ਵੀ ਉਹ 'ਚ ਐਡ ਕਰਤੇ, ਰੀਸੈਂਟਲੀ ਐਡ ਕੀਤੇ ਆ।
ਹੂੰ ਓਕੇ ਜੀ।
ਤੇ ਮੋਸਟਲੀ ਸਾਡੇ ਕਸਟਮਰਸ ਨੂੰ ਇਹ ਇੱਕ ਇਤਰਾਜ਼ ਰਹਿੰਦਾ ਸੀਗਾ ਵੀ ਪ੍ਰਾਈਵੇਟ ਵਾਲੇ ਜਿਹੜੇ ਪੇਡ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਜਿਸ ਤਰ੍ਹਾਂ ਨੈਟਫਲਿਕਸ ਹੈ ਜਾਂ ਕੁਛ ਹੈ, ਤੇ ਸਾਡੇ 'ਚ ਵੀ ਪੇਡ ਚੈਨਲ ਜਿਹੜੇ ਆ ਉਹ ਵੀ ਤੁਸੀਂ ਐਡ ਕਰ ਸਕਦੇ
ਜੀ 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 ਜੀ। ਅਗਰ ਕਿਸੇ ਨੇ ਆਪਣੇ ਪਿੰਡ ਨੂੰ ਪੂਰੇ ਨੂੰ ਵਾਈਫਾਈ ਕਰਾਉਣਾ ਆ ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਕਰਨਾ ਪੈਂਦਾ ਆ? ਆਫਿਸ ਜਾਣਾ ਪੈਣਾ ਆ ਜਾਂ ਮਤਲਬ ਕਿਵੇਂ ਤੁਹਾਡੇ ਨਾਲ ਫੋਨ ਦੇ ਉੱਤੇ ਵੀ ਗੱਲ ਕਰ ਸਕਦਾ ਕੋਈ?
ਹੋ। ਨਹੀਂ, ਸਾਡੇ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦੇ, ਸਾਡੇ ਸਾਈਟਸ ਦੇ ਉੱਪਰ ਸਾਡੇ ਨੰਬਰ ਹੈਗੇ ਆ, ਉੱਥੋਂ ਲੈ ਸਕਦੇ ਹੋ, ਜਾਂ ਸਾਡੇ ਇਸ ਏਰੀਏ 'ਚ ਖਾਸ ਕਰਕੇ ਸਾਡੇ ਜਿਹੜੇ ਵੈਂਡਰ ਹੈਗੇ ਆ, ਟਿਪ ਹੈਗੇ ਆ, ਉਹ ਪੂਰੇ ਇਸ ਏਰੀਏ 'ਚ ਵਿਚਰਦੇ ਆ, ਉਹਦਾ ਕੰਟੈਕਟ ਨੰਬਰ ਹੈਗਾ, ਉਹਨਾਂ ਨੂੰ ਵੀ ਕੰਟੈਕਟ ਕਰਨਗੇ ਤੇ ਉਹਨਾਂ ਨੂੰ ਸਾਡੇ ਤੱਕ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ ਔਰ ਫਾਈਨੈਂਸ਼ੀਅਲ ਜਿਹੜਾ ਸਪੋਰਟ ਮਿਲਣੀ ਚਾਹੀਦੀ ਹੈ, ਯਾਨੀ ਕਿ ਸਪਾਂਸਰਸ਼ਿਪ ਹੋਣੀ ਚਾਹੀਦੀ ਹੈ।
ਹੂੰ ਜੀ। ਹੂੰ ਹੂੰ ਇੱਕ ਪਿੰਡ ਨੂੰ ਵਾਈਫਾਈ ਕਰਨ ਦੇ ਵਿੱਚ ਕਿੰਨਾ ਖਰਚਾ ਆ ਜਾਂਦਾ?
ਦੇਖੋ, ਮਿਨੀਮਮ 3 ਕਨੈਕਸ਼ਨ ਹੋਣ ਤੇ I think ਛੋਟਾ ਪਿੰਡ ਜਿਹੜਾ ਵਾਈਫਾਈ ਹੋ ਜਾਂਦਾ। ਥੋੜਾ ਵੱਡਾ ਹੋਏਗਾ ਤਾਂ 6 ਕਨੈਕਸ਼ਨ ਤੇ ਘੱਟੋ ਘੱਟ ਚਾਹੀਦਾ।
ਅਗਰ ਤਿੰਨ ਕਨੈਕਸ਼ਨ ਦੇਣੇ ਤੇ ਕਿੰਨਾ ਖਰਚਾ ਤੇ ਛੇ ਕਨੈਕਸ਼ਨ ਦੇਣੇ ਕਿੰਨਾ ਖਰਚਾ ਜੀ?
ਤਿੰਨ ਕਨੈਕਸ਼ਨ ਤੇ 1200 ਹੈ, 11,000 ਪਲੱਸ GST, ਉਹ ਲਗਭਗ 1200 ਬਣਦਾ।
12,000?
12,000, ਸੌਰੀ।
12,000 ਬਣਦਾ।
ਔਰ ਵੈਸੇ ਇਹ ਜੇ ਨਾਰਮਲੀ ਕੋਈ ਕਨੈਕਸ਼ਨ ਲੈਂਦਾ ਤੇ 25,000 ਦਾ ਖਰਚਾ ਹੈ। ਮਹਿਕਮਾ ਇੱਕ ਕਿਸਮ ਦਾ ਸਬਸਿਡਾਈਜ਼ ਕਰ ਰਿਹਾ ਵਿੱਦਿਆ ਮਿੱਤਰਮ ਸਕੀਮ 'ਚ ਵੀ ਸਪਾਂਸਰਸ਼ਿਪ ਕਰੋ। ਅੱਧੇ ਕੁ ਪੈਸੇ ਅਸੀਂ ਲੈਂਦੇ ਹਾਂ, ਲਗਭਗ 12,000 ਸਮਥਿੰਗ ਹੈ ਨਾ, 12,900।
ਇਹ ਪੈਕੇਜ ਜਿਹੜਾ ਇਹ ਈਅਰਲੀ ਹੈ, ਐਨੂਅਲ ਹੈ?
ਇਹ ਐਨੂਅਲੀ ਹੈ।
ਐਨੂਅਲੀ ਹੈ।
ਯਾਨੀ ਕਿ ਤੁਸੀਂ ਇੱਕ ਵਾਰੀ ਪੈਸੇ ਦੇ ਦਿੱਤੇ ਤੇ ਬੱਚੇ ਇੱਕ ਸਾਲ ਪੂਰਾ ਉਹਦਾ ਜਿਹੜਾ ਫਾਇਦਾ ਹੈਗਾ ਉਹ ਉਠਾ ਸਕਦੇ ਆ ਔਰ ਆਪਣੇ ਏਮ ਤੱਕ ਪਹੁੰਚ ਸਕਦੇ ਆ।
ਇਹ ਵੀ ਦੇਖੋ ਪੰਜਾਬ ਹੈ ਇੱਕ, ਇੱਕ ਪਾਸੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ, ਦੂਜੇ ਪਾਸੇ ਪੰਜਾਬ ਵਾਲੇ ਆਪਣੇ ਪਿੰਡ ਵਾਈਫਾਈ ਕਰਾਉਣ ਲੱਗੇ ਹੋ।
ਸਰ, ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਵੀ ਇਹ ਨੈਟ ਜਿਹੜਾ ਹੁਣ ਨੈਸੈਸਿਟੀ ਹੈ, ਨਾ ਕਿ ਲਗਜ਼ਰੀ ਹੈ। ਨੈਸੈਸਿਟੀ ਹੁੰਦੀ, ਜਿਸ ਤਰ੍ਹਾਂ ਅਸੀਂ ਬਿਜਲੀ ਨੂੰ ਨੈਸੈਸਿਟੀ ਸਮਝਦੇ ਹਾਂ। ਅੱਜ ਤੋਂ ਜੇ 50 ਸਾਲ ਪਿੱਛੇ ਚੱਲ ਜਾਈਏ, 40 ਸਾਲ ਪਿੱਛੇ, ਬਿਜਲੀ ਨੈਸੈਸਿਟੀ ਨਹੀਂ ਸੀ। ਕੋਈ ਬਿਜਲੀ ਦਾ ਕਨੈਕਸ਼ਨ ਲੈਂਦਾ ਸੀ ਤੇ ਸਿਰਫ ਬਲਬ ਲਗਾਉਣ ਲਈ ਲੈਂਦਾ ਸੀਗਾ। ਤਾਂ ਹੁਣ ਤੇ ਸਾਰੇ ਗੈਜਟਸ ਹੀ ਸਾਰੇ ਬਿਜਲੀ ਤੇ ਹੈ। ਭਾਵੇਂ ਸਾਡੇ ਬਾਥਰੂਮ ਚ ਲੈ ਲਓ, ਕਿਚਨ ਚ ਲੈ ਲਓ, ਬੈਡਰੂਮ ਚ ਲੈ ਲਓ, ਸਾਰੇ ਬਿਜਲੀ ਦੇ ਇਕਵਿਪਮੈਂਟ ਹੀ ਲੱਗੇ ਦੇ ਆ। ਇਸ ਤਰ੍ਹਾਂ ਹੀ ਜਿਹੜਾ ਨੈਟ ਹੈ, ਉਹ ਇੰਨਾ ਨੈਸੈਸਿਟੀ ਹੈ ਕਿ ਬੱਚਾ ਨੈਟ ਤੋਂ ਬਗੈਰ ਤੇ ਅੱਗੇ ਜਾ ਹੀ ਨਹੀਂ ਸਕਦਾ। ਹਰ ਚੀਜ਼ ਨੈਟ ਤੇ ਹੈ। ਯਾਨੀ ਕਿ ਤੁਸੀਂ ਕੋਈ ਨੀਟ ਦਾ ਪੇਪਰ ਦੇਣਾ ਹੈ, ਕੋਈ ਸਟੱਡੀ ਕਰਨੀ ਹੈ, ਆਨਲਾਈਨ ਸਟੱਡੀ ਕਰਨੀ, ਕੋਈ ਫਾਰਮ ਭਰਨਾ ਹੈ, ਈਵਨ ਟ੍ਰੇਨ ਦੀ ਬੁਕਿੰਗ, ਬੱਸ ਦੀ ਬੁਕਿੰਗ, ਜੋ ਅਸੀਂ ਸਾਡੇ ਦਿਮਾਗ 'ਚ ਆਉਂਦਾ ਹੈ, ਉਹ ਸਾਰਾ ਨੈਟ ਦੇ ਜ਼ਰੀਏ ਹੈਗਾ। ਇਸ ਕਰਕੇ ਇਹ ਬਹੁਤ ਨੈਸੈਸਿਟੀ ਚੀਜ਼ ਹੈ।
ਠੀਕ ਹੈ ਜੀ, ਧੰਨਵਾਦ। ਤੇ ਇਹ ਸਨ DGM ਸਾਹਿਬ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿੱਥੇ ਪਿੰਡਾਂ ਦੇ ਪਿੰਡ ਜਿਹੜੇ ਵਾਈਫਾਈ ਹੁੰਦੇ ਪਏ ਆ, ਉੱਥੇ ਹੀ ਉਹਨਾਂ ਨੇ ਆਹ ਦੱਸਿਆ ਆ ਵੀ BSNL ਜਿਹੜੇ ਆ ਲੋਕੀ ਕਿਉਂ ਜਿਹੜਾ ਪ੍ਰੈਫਰ ਜਿਹੜੇ ਆ ਵੱਧ ਤੋਂ ਵੱਧ ਕਰ ਰਹੇ ਨੇ। ਮਿਲਦੇ ਆ ਕਿਸੇ ਹੋਰ ਕੜੀ ਦੇ ਵਿੱਚ ਕਿਸੇ ਹੋਰ ਥਾਂ ਦੇ ਉੱਤੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।